Welcome to Punjab Knowledge Point. ਹਾਂਜੀ, ਅੱਜ ਆਪਾਂ ਜੀਕੇ ਦਾ ਪਾਰਟ ਫੋਰਥ ਕਰ ਰਹੇ ਹਾਂਗੇ, first in India. ਹਾਂਜੀ, ਸਟਾਰਟ ਕਰਦੇ ਹਾਂ ਕੁਐਸਚਨ। ਕੁਐਸਚਨ ਨੰਬਰ ਛਿਆਲੀਵਾਂ, ਏਸ਼ੀਆਈ ਖੇਡਾਂ ਏਸ਼ੀਅਨ ਗੇਮਜ਼ ਵਿੱਚ ਸੋਨ ਤਗਮਾ ਜਿੱਤਣ ਵਾਲੀ ਪਹਿਲੀ ਮਹਿਲਾ ਕੌਣ ਸੀ? ਹਾਂਜੀ, ਗੋਲਡ ਮੈਡਲ ਕਿਹਨੇ ਜਿੱਤਿਆ, ਪਹਿਲੀ ਵੂਮਨ ਕੌਣ ਹੈ? ਹਾਂਜੀ, ਕਰੈਕਟ ਆਨਸਰ ਬੀ, ਕਮਲਜੀਤ ਸੰਧੂ। ਕਮਲਜੀਤ ਸੰਧੂ ਨੇ ਉੱਨੀ ਸੌ ਸੱਤਰ ਈਸਵੀ ਦੇ ਵਿੱਚ ਬੈਂਕਾਕ, ਜੋ ਥਾਈਲੈਂਡ ਦੀ ਕੈਪ ਕੈਪੀਟਲ ਸਿਟੀ ਹੈਗੀ, ਉੱਥੇ ਚਾਰ ਸੌ ਮੀਟਰ ਦੌੜ ਦੇ ਵਿੱਚ ਫਸਟ ਗੋਲਡ ਮੈਡਲ ਜਿੱਤਿਆ as a woman, Indian woman. ਠੀਕ ਹੈ ਜੀ, ਯਾਦ ਰੱਖਿਓ। ਨੈਕਸਟ ਕੁਐਸਚਨ, ਭਾਰਤ ਵਿੱਚ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ VOTING machine E V M ਕਿੱਥੇ ਵਰਤੀ ਗਈ? ਹਾਂਜੀ, E V M ਦੀ ਵਰਤੋਂ ਪਹਿਲੀ ਵਾਰ ਭਾਰਤ 'ਚ ਕਿੱਥੇ ਹੋਈ ਸੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਬੀ, ਕੇਰਲਾ। ਕੇਰਲਾ ਦੇ ਵਿੱਚ ਇੱਕ ਵਿਧਾਨ ਸਭਾ ਦੀ ਬਾਈ ਇਲੈਕਸ਼ਨ ਹੋਈ ਸੀਗੀ। ਕਦੋਂ ਹੋਈ ਸੀ ਇਹ? ਉੱਨੀ ਸੌ ਬਿਆਸੀ ਦੇ ਵਿੱਚ। ਕੇਰਲਾ ਦੇ ਵਿੱਚ ਉੱਨੀ ਸੌ ਬਿਆਸੀ 'ਚ ਬਾਈ ਇਲੈਕਸ਼ਨ 'ਚ ਪਹਿਲੀ ਵਾਰ E V M machine ਵਰਤੀ ਗਈ। ਨੈਕਸਟ ਕੁਐਸਚਨ, ਭਾਰਤ ਦਾ ਪਹਿਲਾ ਕੌਮੀ ਪਾਰਕ, ਨੈਸ਼ਨਲ ਪਾਰਕ ਕਿਹੜਾ? ਹਾਂਜੀ, ਨੈਸ਼ਨਲ ਪਾਰਕ ਭਾਰਤ ਦਾ ਪਹਿਲਾ ਕਿਹੜਾ ਹੈਗਾ? ਹਾਂਜੀ, ਕਰੈਕਟ ਆਨਸਰ ਇਹਦਾ ਹੈਗਾ D option, Jim Corbett National Park. Jim Corbett National Park ਕਿੱਥੇ ਹੈ ਇਹ? ਯੂਕੇ, ਮਤਲਬ ਕਿ ਉੱਤਰਾਖੰਡ ਦੇ ਵਿੱਚ ਹੈ। ਉੱਤਰਾਖੰਡ ਦੇ ਵਿੱਚ ਹੈ ਜੀ ਇਹ। ਪਹਿਲਾਂ ਇਹਦਾ ਨਾਮ ਕੀ ਹੁੰਦਾ ਸੀਗਾ? ਪਹਿਲਾਂ ਇਹਦਾ ਨਾਮ ਹੁੰਦਾ ਸੀ Hailey National Park, Hailey Hailey National Park ਉੱਨੀ ਸੌ ਛੱਤੀ ਦੇ ਵਿੱਚ। ਠੀਕ ਹੈ ਜੀ, ਫਿਰ ਇਹਦਾ ਨਾਮ ਬਦਲ ਕੇ ਰੱਖਤਾ ਸੀਗਾ Jim Corbett National Park. Next question ਦੇਖਦੇ ਹਾਂ, ਭਾਰਤ ਦਾ ਪਹਿਲਾ ਮਾਈਕਰੋ ਪ੍ਰੋਸੈਸਰ ਕਿਹੜਾ? ਹਾਂਜੀ, ਪਹਿਲਾ ਮਾਈਕਰੋ ਪ੍ਰੋਸੈਸਰ ਭਾਰਤ 'ਚ ਕਿਹੜਾ ਬਣਿਆ ਸੀਗਾ? ਹਾਂਜੀ, ਦੇਖੋ, ਕਰੈਕਟ ਆਨਸਰ ਇਹਦਾ ਹੈਗਾ ਬੀ ਆਪਸ਼ਨ, ਸ਼ਕਤੀ। ਸ਼ਕਤੀ ਕਿਹਨੇ ਬਣਾਇਆ ਸੀ ਇਹ? ਆਈ I T ਹੈ ਨਾ, ਆਈ I T Madras ਨੇ, ਇੰਡੀਅਨ ਇੰਸਟੀਚਿਊਟ ਆਫ ਮਦਰਾਸ ਨੇ ਪਹਿਲਾ ਆਪਣਾ ਮਾਈਕਰੋ ਪ੍ਰੋਸੈਸਰ ਬਣਾਇਆ ਸੀਗਾ। ਕਿਹੜਾ? ਸ਼ਕਤੀ। ਨੈਕਸਟ ਕੁਐਸਚਨ, ਕੁਐਸਚਨ ਨੰਬਰ ਪੰਜਾਹ, ਮਾਊਂਟ ਐਵਰੈਸਟ 'ਤੇ ਚੜ੍ਹਨ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਸੀ? ਹਾਂਜੀ, ਪਹਿਲੀ ਭਾਰਤੀ ਕਿਹੜੀ ਸੀ ਜਿਹੜੀ ਮਾਊਂਟ ਐਵਰੈਸਟ 'ਤੇ ਚੜ੍ਹੀ ਸੀ? ਹਾਂਜੀ, ਕਰੈਕਟ ਆਨਸਰ ਸੀ, ਬਚਿੰਦਰੀ ਪਾਲ। ਬਚਿੰਦਰੀ ਪਾਲ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਪਹਾੜੀ 'ਤੇ ਚੜ੍ਹਦੇ ਨੇ ਮਾਊਂਟ ਐਵਰੈਸਟ 'ਤੇ। ਨੈਕਸਟ, ਭਾਰਤ ਦੀ ਪਹਿਲੀ ਅੰਗਰੇਜ਼ੀ ਅਖਬਾਰ, ਫਸਟ ਇੰਗਲਿਸ਼ ਨਿਊਜ਼ਪੇਪਰ ਕਿਹੜਾ? ਹਾਂਜੀ, ਭਾਰਤ 'ਚ ਪਹਿਲਾ ਇੰਗਲਿਸ਼ ਨਿਊਜ਼ਪੇਪਰ ਕਿਹੜਾ ਹੈਗਾ? ਹਾਂਜੀ, ਇਹ ਸੀ ਆਪਸ਼ਨ, ਹਿੱਕੀਜ਼ ਬੰਗਾਲ ਗੈਜ਼ਟ। ਹਾਂਜੀ, ਇਹ ਸਤਾਰਾਂ ਸੌ ਅੱਸੀ ਈਸਵੀ ਦੇ ਵਿੱਚ ਇਹ ਅਖਬਾਰ ਸਟਾਰਟ ਹੋਇਆ ਸੀਗਾ, ਪਹਿਲਾ ਅੰਗਰੇਜ਼ੀ ਅਖਬਾਰ ਸੀ।
ਨੈਕਸਟ, ਭਾਰਤੀ ਨੈਸ਼ਨਲ ਕਾਂਗਰਸ I N C ਦੀ ਪਹਿਲੀ ਮਹਿਲਾ ਪ੍ਰਧਾਨ ਕੌਣ ਸੀ? ਹਾਂਜੀ, ਪਹਿਲੀ ਮਹਿਲਾ ਪ੍ਰਧਾਨ ਕਿਹੜੀ ਸੀਗੀ? ਹਾਂਜੀ, ਸੀ ਆਪਸ਼ਨ ਐਨੀ ਬਸੰਤ। ਐਨੀ ਬਸੰਤ ਪਹਿਲੀ ਮਹਿਲਾ ਪ੍ਰਧਾਨ ਸਨ I N C, Indian National Congress ਦੇ। ਕਦੋਂ ਬਣੇ ਸੀ? ਉੱਨੀ ਸੌ ਸਤਾਰਾਂ ਦੇ ਵਿੱਚ। ਓਕੇ, ਨੈਕਸਟ ਕੁਐਸਚਨ ਦੇਖਦੇ ਹਾਂ। ਪਹਿਲਾ ਭਾਰਤੀ ਜਿਸ ਨੇ ਪਾਕ ਜਲ ਜਲ ਡਮਰੂ ਡਮਰੂ ਮੱਧ, ਮਤਲਬ ਪਾਕ ਸਟ੍ਰੀਟ, ਪਾਕ ਸਟਰੀਟ ਕਿੱਥੇ ਆ ਇਹ? ਇੰਡੀਆ ਐਂਡ ਸ੍ਰੀਲੰਕਾ, ਲੰਕਾ ਦੇ ਵਿਚਕਾਰ ਜਿਹੜਾ ਲੰਘਦਾ ਹੈ ਨਾ ਮਾਰਗ, ਉਹਨੂੰ ਬੋਲਦੇ ਨੇ ਪਾਕ ਸਟਰੀਟ। ਤਾਂ ਕਿਹਨੇ ਕੀਤਾ ਸੀ ਪਾਰ ਇਹਨੂੰ ਤੈਰ ਕੇ? ਹਾਂਜੀ, ਇਹਨੂੰ ਕੀਤਾ ਸੀ ਪਾਰ ਬੁੱਲਾ ਚੌਧਰੀ ਨੇ। ਬੁੱਲਾ ਚੌਧਰੀ ਸੀ ਪਹਿਲੀ ਜਿਹਨੇ ਇਹ ਪਾਰ ਕੀਤਾ ਸੀ। ਨੈਕਸਟ, ਭਾਰਤ ਦੀ ਪਹਿਲੀ ਮਹਿਲਾ ਕੇਂਦਰੀ ਮੰਤਰੀ, ਹਾਂ, ਫਸਟ ਵੂਮਨ ਸੈਂਟਰਲ ਮਿਨਿਸਟਰ ਕਿਹੜੀ ਸੀਗੀ? ਹਾਂਜੀ, ਦੇਖੋ, ਸੀ ਆਪਸ਼ਨ ਰਾਜਕੁਮਾਰੀ ਅੰਮ੍ਰਿਤ ਕੌਰ। ਰਾਜਕੁਮਾਰੀ ਅੰਮ੍ਰਿਤ ਕੌਰ ਪਹਿਲੀ ਮਹਿਲਾ ਸੈਂਟਰਲ ਮਿਨਿਸਟਰ ਸੀ। ਇਹਨਾਂ ਨੂੰ ਹੈਲਥ ਡਿਪਾਰਟਮੈਂਟ ਮਿਲਿਆ ਸੀ, ਹੈਲਥ ਹੈਲਥ ਡਿਪਾਰਟਮੈਂਟ। ਠੀਕ ਹੈ ਜੀ। ਨੈਕਸਟ ਦੇਖਦੇ ਹਾਂ। ਭਾਰਤ ਦਾ ਪਹਿਲਾ Chief of Army Staff, Chief of Army Staff ਕੌਣ ਸੀ? ਹਾਂਜੀ ਹਾਂਜੀ D option general K M Cariappa. Cariappa ਸਨ ਆਪਣੇ ਪਹਿਲੇ ਚੀਫ ਆਫ ਆਰਮੀ ਸਟਾਫ। ਪੰਜਵਾਂ ਕੁਐਸਚਨ ਦੇਖਦੇ ਹਾਂ। ਭਾਰਤ ਦੀ ਪਹਿਲੀ ਪਣਡੁੱਬੀ, ਪਹਿਲੀ ਸਬਮਰੀਨ ਕਿਹੜੀ ਸੀ ਜਿਸ ਨੂੰ ਭਾਰਤ ਵਿੱਚ ਬਣਾਇਆ ਗਿਆ? ਹਾਂਜੀ, ਭਾਰਤ 'ਚ ਬਣਾਇਆ ਗਿਆ ਸੀਗਾ। ਹਾਂਜੀ, ਕਿਹੜੀ ਸੀ ਉਹ? ਇਹਦਾ ਆਨਸਰ ਹੈ B option, I N S I N S Salki. ਠੀਕ ਹੈ ਜੀ, ਸਲਕੀ, I N S ਸਲਕੀ ਸੀ ਜਿਹੜੀ ਆਪਣੀ ਭਾਰਤ 'ਚ ਬਣੀ ਪਹਿਲੀ ਸਬਮਰੀਨ ਸੀਗੀ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦੀ ਪਹਿਲੀ ਬੋਲਦੀ ਫਿਲਮ, ਫਸਟ ਟਾਕਿੰਗ ਫਿਲਮ ਕਿਹੜੀ ਸੀ? ਇੰਪੋਰਟੈਂਟ ਕੁਐਸਚਨ ਹੈ ਇਹ। ਹਾਂਜੀ, ਸੀ ਆਪਸ਼ਨ ਆਲਮ ਆਰਾ, ਉੱਨੀ ਸੌ ਇਕੱਤੀ ਦੇ ਵਿੱਚ ਇਹ ਬਣੀ ਸੀ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਰਤਨ ਪੁਰਸਕਾਰ ਨਾਲ ਸਨਮਾਨਿਤ ਹੋਣ ਵਾਲਾ ਪਹਿਲਾ ਵਿਦੇਸ਼ੀ ਨਾਨ ਇੰਡੀਅਨ ਕੌਣ ਸੀ? ਹਾਂਜੀ, ਇੰਪੋਰਟੈਂਟ ਕੁਐਸਚਨ ਹੈ ਵੀ, ਬਹੁਤ ਵਾਰ ਪੇਪਰ 'ਚ ਆਇਆ ਕੁਐਸਚਨ ਇਹ। ਪਹਿਲਾ ਬਾਹਰਲਾ ਬੰਦਾ ਕਿਹੜਾ ਸੀ ਭਾਰਤੀ ਜਿਹਨੇ ਭਾਰਤ ਰਤਨ ਮਿਲਿਆ ਸੀਗਾ? ਹਾਂਜੀ, ਭਾਰਤ ਰਤਨ ਮਿਲਿਆ ਸੀ ਖਾਨ ਅਬਦੁਲ ਗਫਾਰ ਖਾਨ ਨੂੰ ਮਿਲਿਆ ਸੀਗਾ। ਕਦੋਂ? ਉੱਨੀ ਸੌ ਸਤਾਸੀ ਦੇ ਵਿੱਚ। ਠੀਕ ਹੈ, ਉੱਨੀ ਸੌ ਸਤਾਸੀ ਦੇ ਵਿੱਚ ਮਿਲਦਾ ਇਹਨਾਂ ਨੂੰ ਖਾਨ ਅਬਦੁਲ ਗਫਾਰ ਖਾਨ, ਜਿਨ੍ਹਾਂ ਨੂੰ ਸਰਹੱਦੀ ਗਾਂਧੀ ਵੀ ਕਿਹਾ ਜਾਂਦਾ ਹੈ। ਨੈਕਸਟ ਦੇਖਦੇ ਹਾਂ। ਭਾਰਤ ਦੀ ਪਹਿਲੀ ਮਹਿਲਾ ਆਈ ਪੀ ਐਸ ਅਫਸਰ, ਆਈ ਪੀ ਐਸ ਅਫਸਰ ਪਹਿਲੀ ਕਿਹੜੀ ਸੀ? ਸਭ ਨੂੰ ਪਤਾ ਹੋਊਗਾ, ਕਿਰਨ ਬੇਦੀ, ਉੱਨੀ ਸੌ ਬਹੱਤਰ 'ਚ ਬਣਦੇ ਨੇ ਇਹ।
ਨੈਕਸਟ, ਭਾਰਤ ਵਿੱਚ ਪਹਿਲਾ ਸਾਈਕਲਿੰਗ ਇਵੈਂਟ ਕਦੋਂ ਹੋਇਆ ਸੀਗਾ? ਪਹਿਲੀ ਵਾਰ ਸਾਈਕਲਿੰਗ ਇਵੈਂਟ ਕਿੱਥੇ ਹੋਇਆ ਸੀਗਾ? ਹਾਂਜੀ, ਕਲਕੱਤਾ ਦੇ ਵਿੱਚ ਹੁੰਦਾ ਹੈ। ਕਦੋਂ ਹੁੰਦਾ ਇਹ? ਅਠਾਰਾਂ ਸੌ ਸਤਾਸੀ ਦੇ ਵਿੱਚ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ। ਧੰਨਵਾਦ।